ਤੇ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ, ਸਥਿਤੀ ਤਣਾਅਪੂਰਨ ਹੈਗੀ ਹੈ।
ਉਹ ਨੀਚੇ ਬੈਠੇ, ਨੀਚੇ ਲੁੱਕ ਕੇ।
ਹਾਲਾਂਕਿ ਰਾਤ ਦਾ ਸਮਾਂ ਹੋ ਚੱਲਿਆ, ਪਰ ਹਜੇ ਵੀ ਅਰਧ ਸੈਨਿਕ ਬਲ, ਹਰਿਆਣਾ ਪੁਲਿਸ ਤੈਨਾਤ ਹੈਗੀ ਲਗਾਤਾਰ। ਤੇ ਇੱਧਰ ਦੂਸਰੇ ਪਾਸੇ ਕਿਸਾਨ ਵੀ ਡਟੇ ਹੋਏ। ਮੋਰਚਾਬੰਦੀ ਦੇਖੋ ਤੁਸੀਂ ਕਿਸਾਨਾਂ ਦੀ, ਆ ਜਿਹੜੇ ਕਿਸਾਨ ਬੈਠੇ ਇਹਨਾਂ ਦੀ ਮੋਰਚਾਬੰਦੀ ਦੇਖੋ, ਲੁੱਕ ਕੇ ਬੈਠੇ ਹੋਏ ਆ, ਲੁੱਕ ਕੇ ਪਿੱਲਰਾਂ ਦੇ ਪਿੱਛੇ ਬੈਠੇ ਆ। ਜਦੋਂ ਉਧਰੋਂ ਕੋਈ ਗੋਲਾ ਆਉਂਦਾ ਤਾਂ ਉਸ ਦੇ ਉੱਪਰ ਬੋਰੀ ਪਾ ਦਿੰਦੇ ਆ। ਭਾਈ ਸਾਹਿਬ ਨੇ ਬੋਰੀ ਫੜੀ ਹੋਈ ਹੈ, ਤਾਂ ਡਰ ਨਹੀਂ ਲੱਗ ਰਿਹਾ ਉਧਰੋਂ ਗੋਲਾ ਮੂੰਹ ਤੇ ਵੱਜ ਸਕਦਾ, ਕਿਤੇ ਵੀ ਵੱਜ ਸਕਦਾ?
ਵੱਜੀ ਜਾਣ ਦੇ ਵੀਰ, ਕੋਈ ਚੱਕਰ ਨਹੀਂ ਆਦੇ, ਕਿਸਾਨ ਦੇ ਪੁੱਤ ਆ ਨਾ, ਕਿਸਾਨ ਦੇ ਪੁੱਤ।
ਤੇ ਇਹ ਕਰ ਕੀ ਰਹੇ ਹੋ ਤੁਸੀਂ ਇੱਥੇ ਖੜ ਕੇ?
ਵੀਰੇ ਜਿਵੇਂ ਕਿ ਹੁਣ ਉਧਰ ਤੋਂ ਗੋਲਾ ਗਿਰਦਾ ਹੈ ਜਾਂ ਮਤਲਬ ਉਹ ਹੁੰਦੇ ਆ, ਆਂਸੂ ਆਉਂਦੇ ਆ ਨਾ, ਅਸੀਂ ਬੋਰ ਗਿਰਦੇ ਆ, ਦਮ ਜੱਦਾ ਉਹ ਤੋਂ।
ਹਾਂ ਹਾਂ, ਅੱਛਾ, ਉਹਨਾਂ ਦੇ ਨਾਲ ਦੀ ਨਾਲ ਬੋਰੀ ਪਾ ਦਿੰਦੇ ਹੋ, ਤੁਹਾਨੂੰ ਨਹੀਂ ਕੁਝ ਮਹਿਸੂਸ ਹੁੰਦਾ ਉਦੋਂ?
ਹੁੰਦਾ ਵੀਰੇ, ਮੂੰਹ ਤੇ ਮਤਲਬ ਮਿਰਚਾੜ ਜੀ ਹੁੰਦੀ ਹੈ।
ਹਾਂ
ਅਸਰ ਤਾਂ ਪੂਰਾ ਹੁੰਦਾ, ਅਸਰ ਥੋੜਾ ਨਹੀਂ ਹੁੰਦਾ, ਅਸਰ ਬਹੁਤ ਜ਼ਿਆਦਾ ਹੁੰਦਾ।
ਅਸਰ ਮੈਂ ਕਹਿੰਦਾ ਵੀਰੇ
ਜਿੱਦਾਂ ਮਿਰਚਾਂ ਪਾ ਦੇ ਨਹੀਂ ਨਾ ਅੱਖਾਂ 'ਚ, ਉਨਾ ਅਸਰ ਹੁੰਦਾ ਆ, ਬਹੁਤ ਜ਼ਿਆਦਾ ਅਸਰ ਹੁੰਦਾ।
ਹਾਂ
ਪਰ ਹੁਣ ਕਰਨਾ ਕੀ ਹੈ, ਆਪਣਿਆਂ ਦੀ ਆਪਣਿਆਂ ਨਾਲ ਲੜਾਈ ਆ।
ਹਾਂ,
ਮਾਰਨਾ ਹੈ ਬਸ।
ਸਾਡੀ ਆਪਣੀ ਸਰਕਾਰ ਆ, ਸਾਨੂੰ ਮਾਰ ਰਹੀ ਆ। ਦੇਖੋ ਤੁਹਾਡੇ ਸਾਹਮਣੇ ਕੀ ਹੋ ਰਿਹਾ ਆ।
ਲੱਗਦਾ ਬੈਰੀਕੇਡਿੰਗ ਤੋੜ ਤੋੜ ਪਾਉਂਗੇ, ਔਖਾ
ਸਮਝਦੇ ਆ ਸਾਈ
ਤੋੜਾਂਗੇ ਦਿੱਲੀ ਸਿੰਘੂ ਬਾਰਡਰ, ਇੱਥੋਂ ਸਿੰਘੂ ਬਾਰਡਰ ਤੇ ਪਹੁੰਚਾਂਗੇ ਜਾ ਕੇ ਅਸੀਂ।
ਬੈਰੀਕੇਡਿੰਗ।
ਪਹਿਲਾਂ ਵੀ ਆਪਾਂ 1.5 ਸਾਲ ਤੋੜਿਆ, ਅਸੀਂ ਤੋੜਿਆ।
ਹੋਰ ਬੈਰੀਕੇਡਿੰਗ ਵੀ ਤੋੜੇ ਤੁਸੀਂ ਇੱਥੋਂ?
ਸਾਡੇ ਕੋਲ ਸਾਧਨ ਘੱਟ ਆ, ਜਦੋਂ ਸਾਧਨ ਪੂਰੇ ਸਾਡੇ ਪਿੱਛੋਂ ਆ ਜਾਣਗੇ, ਆਪਾਂ ਤੋੜ ਕੇ ਦਿੱਲੀ ਜ਼ਰੂਰ ਜਾਵਾਂਗੇ।
ਹਾਂ, ਕਿਵੇਂ?
ਦੀ ਵੋਟ
ਸਿੱਖ ਕੌਮ ਗੱਦਾਰੀ ਨਾਲ ਹੀ ਮਰੀ ਹੈ, ਗੱਦਾਰੀ। ਜੇ ਦੋ ਸਰਦਾਰ ਨਾ ਹੁੰਦੇ ਨਾ ਉੱਥੇ, ਚੱਕ ਦੇਣਾ ਸੀ ਉਹਨਾਂ ਨੂੰ।
ਨਹੀਂ, ਗੱਲ ਸਰਦਾਰਾਂ ਦੀ ਜਾਂ ਦੂਇਆਂ ਦੀ ਨਹੀਂ, ਗੱਲ ਪੱਗਾਂ ਦੀ। ਅਸੀਂ ਪੱਗਾਂ ਲਾਹ ਨਹੀਂ ਸਕਦੇ ਆਪਣੇ ਭਰਾਵਾਂ ਦੀਆਂ, ਉਹ ਵੀ ਸਾਡੇ ਭਰਾ ਆ। ਠੀਕ ਆ, ਜੇ ਹੱਥੋਂ ਹੱਥ ਦੀ ਲੜਾਈ ਹੋਵੇ, ਅਸੀਂ ਤਾਂ ਕਦਾਂ ਦੇ ਇਹਨਾਂ ਨੂੰ ਭਜਾ ਛੱਡਦੇ, ਐਡੀ ਕੋਈ ਗੱਲ ਨਹੀਂ ਹੈਗੀ, ਉਹ ਵੀ ਸਾਡੇ ਭਰਾ ਆ। ਪਰ ਸਰਕਾਰ ਨੂੰ ਸੋਚਣਾ ਚਾਹੀਦਾ ਆ, ਅਸੀਂ ਕਿਹੜਾ ਦੂਜੇ ਦੇਸ਼ ਚੋਂ ਪਾਕਿਸਤਾਨ ਤੋਂ ਆਏ ਹਾਂ, ਆਪਣੇ ਹੀ ਆ, ਪੰਜਾਬੀ ਆ, ਤੇ ਸਾਡੇ ਨਾਲ ਇੰਨੀ ਵਾਧੀ ਹੋ ਰਹੀ ਆ, ਇਹ ਤੋਂ ਪਰੇ ਹੋਰ ਕੀ ਹੋ ਸਕਦਾ?
ਥੋੜਾ ਅੱਡੇ ਅੱਡੇ
ਤੁਸੀਂ ਦੇਖੋ ਕਿੰਨੇ ਗੋਲੇ ਸਿੱਟ ਰਹੇ ਆ, ਗੋਲੀਆਂ ਮਾਰ ਰਹੇ ਪਲਾਸਟਿਕ ਦੀਆਂ, ਕੀ ਕੀ ਨਹੀਂ ਕਰ ਰਹੇ ਬੰਦੇ।
ਵੱਜੀ ਹੋਈ ਆ
ਆਹ ਦੇਖੋ ਨੌਜਵਾਨ ਦੇ ਗੋਲੀ ਵੱਜੀ ਪੱਟ ਤੇ,
ਗੋਲੀ ਵੱਜੀ ਹੋਈ ਆ,
ਪੱਟ ਦੇ ਅੰਦਰ
ਵੱਜੀ ਹੈ ਮੁੰਡੇ ਦੇ, ਪਲਾਸਟਿਕ ਦੀ ਗੋਲੀ,
ਦਿਖਾ ਸਕਦੇ ਕੀ ਕੀ?
ਪਲਾਸਟਿਕ ਦੀ ਗੋਲੀ।
ਪਲਾਸਟਿਕ ਦੀ ਗੋਲੀ।
ਪਲਾਸਟਿਕ ਦੀ ਗੋਲੀ। ਉਹਨਾਂ ਸੱਟ ਲੱਗਦੀ ਆ, ਟੁੱਟ ਜਾਂਦੀ, ਜਿੱਦਾਂ ਹੱਡੀ ਟੁੱਟਣ ਵਾਲਾ ਹਿਸਾਬ ਹੋ ਜਾਂਦਾ, ਸੱਟ ਬਹੁਤ ਲੱਗਦੀ।
ਮੈਂ ਕਹਿ ਰਿਹਾ ਪੂਰਾ ਉਰੇ
ਉਹ ਚਾਹੁੰਦੇ ਆ ਵੀ ਪਿੱਛੇ ਹਟ ਜਾਣ, ਪਰ ਅਸੀਂ ਪਿੱਛੇ ਨਹੀਂ ਹਟਣਾ ਹੈਗਾ।
ਤੇ
ਜਾਂ ਮਰੂੰਗੇ ਜਾਂ ਮਾਰੂੰਗੇ, ਬਸ ਜਾਂ ਮਰੂੰਗੇ।
ਇਹ ਮੋਰਚਾ ਸੰਭਾਲਣ ਵਾਲੇ ਜਿਹੜੇ ਇੱਥੇ ਅੱਗੇ ਇਹਨਾਂ ਨੇ ਮੋਰਚਾ ਸੰਭਾਲਿਆ, ਤੁਹਾਨੂੰ ਉਹ ਵੀ ਦਿਖਾ ਦਾਂ। ਉਹ ਬੈਰੀਕੇਡਿੰਗ ਦੇ ਪਿੱਛੇ ਲੁੱਕ ਕੇ ਬੈਠੇ ਹੋਏ ਆ ਤੇ ਉਹ ਇੰਤਜ਼ਾਰ ਕਰਦੇ ਜੇ ਉਧਰੋਂ ਕੋਈ ਗੋਲਾ ਸਿੱਟੂਗਾ ਤਾਂ ਅਸੀਂ ਉਸ ਨੂੰ ਨਸ਼ਟ ਕਰਾਂਗੇ। ਤੇ ਇੱਥੇ ਪਾਣੀ ਲਗਾਤਾਰ ਵੰਡਿਆ ਜਾ ਰਿਹਾ, ਕਿਉਂਕਿ ਪਾਣੀ ਦਾ ਇਸਤੇਮਾਲ ਕੀਤਾ ਜਾ ਰਿਹਾ, ਪਾਣੀ ਦਾ ਇਸਤੇਮਾਲ ਕੀਤਾ ਜਾ ਰਿਹਾ, ਪਾਣੀ ਦੇ ਨਾਲ ਕਹਿੰਦੇ ਬਚਾਅ।
ਇਹਦੇ ਨਾਲ ਹੀ ਸਾਡਾ।
ਥੋੜਾ ਵਾਈਟ ਸ਼ੋਟ ਪੂਰਾ ਦਿਖੇ ਵੀ ਪਿੱਛੋਂ ਕਿਵੇਂ ਬੈਠੇ ਹੈਗੇ, ਵਾਈਟ ਸ਼ੋਟ ਉਧਰ ਮਾਰ। ਇੱਕ ਪਾਸੇ ਇਹ ਕਿਸਾਨਾਂ ਦੀ ਬੈਰੀਕੇਟਿੰਗ ਹੈ, ਦੂਸਰੇ ਪਾਸੇ ਉਹ ਪੁਲਿਸ ਤੰਤਰ ਦੀ ਬੈਰੀਕੇਟਿੰਗ ਹੈ। ਮਤਲਬ ਕਿ ਮੋਰਚੇਬੰਦੀ ਆਪਣੀ ਕਹਿੰਦੇ ਅਸੀਂ ਇੱਧਰ ਕੀਤੀ ਹੋਈ, ਤੁਸੀਂ ਉੱਧਰ ਕੀਤੀ ਹੋਈ ਹੈ। ਇਹ ਤਸਵੀਰ ਉਸ ਤਰ੍ਹਾਂ ਨਜ਼ਰ ਆ ਰਹੀ ਜਿਵੇਂ ਕੋਈ ਬਾਰਡਰ ਦੇ ਉੱਪਰ ਜੰਗ ਚੱਲ ਰਹੀ ਹੋਵੇ।
ਜੰਗ ਚੱਲ ਰਹੀ ਹੁੰਦੀ ਹੈ, ਉਹ ਹਾਲ ਹੋਇਆ ਆ। ਜਿੱਦਾਂ ਸਾਡੀ ਪਾਕਿਸਤਾਨ ਨਾਲ ਜਾਂ ਕਿਸੇ ਹੋਰ ਦੇਸ਼ ਦੇ ਨਾਲ, ਚੀਨ ਦੇ ਨਾਲ ਜੰਗ ਲੜ ਰਹੀ ਹੁੰਦੀ, ਉਹ ਹਿਸਾਬ ਕੀਤਾ ਹੈ ਹਿੰਦੁਸਤਾਨ ਸਰਕਾਰ ਨੇ। ਸਾਡੇ ਨਾਲ ਇੰਨੀ ਵਾਧੀ ਕਰ ਰਹੀ ਆ। ਅਸੀਂ ਕੀ ਕਰਨਾ? ਅਸੀਂ ਜਾ ਕੇ ਆਪਣੇ ਹੱਕਾਂ ਲਈ ਉੱਥੇ ਬਹਿਣਾ ਹੈ। ਅਸੀਂ ਕਿਸੇ ਨਾਲ ਲੜਨਾ ਨਹੀਂ ਹੈਗਾ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ, ਸਿਰਫ ਅਸੀਂ ਆਪਣੇ ਹੱਕ ਮੰਗਦੇ ਆ। ਸਾਡੇ ਹੱਕ ਸ਼ਾਂਤਮਈ ਢੰਗ ਨਾਲ, ਜਿੱਦਾਂ ਅਸੀਂ ਸ਼ਾਂਤਮਈ ਢੰਗ ਨਾਲ ਮੰਗ ਰਹੇ, ਉੱਦੇ ਸਾਨੂੰ ਦੇ ਦਿਓ। ਕਾਹਦੇ ਲਈ ਇੰਨੀ ਫੋਰਸ ਲਾਈ ਆ? ਇਹ ਖਰਚਾ ਕਿਸੇ ਹੋਰ ਪਾਸੇ ਕਰੋ। ਇਹ ਭਲਾਈ ਲਈ, ਦੇਸ਼ ਦੀ ਭਲਾਈ ਲਈ, ਬੱਚਿਆਂ ਦੀ ਪੜ੍ਹਾਈ ਲਈ, ਵਿੱਦਿਆ ਲਈ, ਐਜੂਕੇਸ਼ਨ ਲਈ ਕਰੋ ਖਰਚਾ। ਜਿਹੜਾ ਇਹ ਖਰਚਾ ਕਰ ਰਹੇ ਆ, ਇਹ ਸਾਨੂੰ ਰੋਕਣ ਲਈ ਖਰਚਾ ਨਾ ਕਰੋ। ਇਹ ਬਹੁਤ ਵਾਧੀ ਕਰ ਰਹੇ।
ਇਹ ਮੋਰਚੇਬੰਦੀ ਕਿਸਾਨਾਂ ਦੀ ਹੈਗੀ ਹੈ ਇਸ ਜਗ੍ਹਾ ਉੱਪਰ। ਇਹ ਮੋਰਚੇਬੰਦੀ ਕਿਸਾਨਾਂ ਦੀ ਹੈਗੀ ਆਪਣੇ ਆਪਣੇ ਤਰੀਕੇ ਦੇ ਨਾਲ, ਜਿਵੇਂ ਕਿਸਾਨਾਂ ਨੂੰ ਸਮਝ ਆ ਰਹੀ, ਨੌਜਵਾਨਾਂ ਨੂੰ ਉਹ ਆਪਣੇ ਤਰੀਕੇ ਨਾਲ ਮੋਰਚਾ ਸੰਭਾਲ ਕੇ ਬੈਠੇ ਹੋਏ ਆ। ਸ਼ਾਇਦ ਜਦੋਂ ਵੀ ਕੋਈ ਉਧਰੋਂ ਡਰੋਨ ਰਾਹੀਂ ਜਾਂ ਆਪਾਂ ਕੀ ਕੀ ਸਿੱਧੇ ਤੌਰ ਤੇ ਫਾਇਰ ਸਿੱਟਿਆ ਜਾਂਦਾ ਹੈ।